ਸਾਰੀ ਦੇ ਦੋ ਵਰੀ ਕਾਰੇ ਅਸੀਂ ਰੇਲ ਲੱਤੇ ਹੀ ਹੱਥ ਪੈਰ ਜੋੜੇ ਸੀਗੇ ਕੋ ਪੁੱਤ ਕੋ ਕਹਿਣਾ ਮੰਜਾ ਮੰਜਾ ਇਹ ਦਿੱਤਨੇ ਸੀ ਇੱਕ ਆਟਕੀ ਤੇ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪੀਂ ਰਹੀ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਕਰਨਾ ਆਪਣੇ ਨਾਲ ਚੁੰਨੀ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਪਾ ਕੁਝ ਦੇਣਾ ਚਾਹੁੰਦੇ ਹੇ ਕੌਣ ਆਪਣੀ ਪ੍ਰੇਤਨ ਕਿ ਮੈਂ ਨੂੰ ਰੇਹ ਹੱਥ ਜੋੜੇ ਮੈਂ ਆ ਪੁੱਤ ਲੈਣਾ ਇਹਦੇ ਤੋਂ ਇੱਕ ਡੇਢ ਮਹੀਨਾ ਮੱਕ ਲੂ ਮੇਰੇ ਦਫ਼ਤਰ ਤੱਕ ਵੀ ਪਤਾ ਨਾ ਕੋਈ ਨਾ ਤੇ ਛਾਲ ਮਾਰਨ ਗਿਆ ਮੈਂ ਖੁਦ ਸਮਝ ਗਿਆ ਮੈਂ ਕਿ ਪਤਾ ਡਾਰੀ ਜਾਣੀ ਪਰ ਉਹ ਵੇਖ ਜਾਣੀ ਫਿਰ ਕੀ ਹੋਇਆ ਫਿਰ ਜਦ ਮੈਂ ਉਧਰ ਆਇਆ ਮੈਂ ਕਿਹਾ ਪੁੱਤਾ ਆ ਕੀ ਕਰਾ ਕੀਤਾ ਕਹਿੰਦੀ ਮੈਂ ਕਰਨੇ ਕਰਨਾ ਜੋ ਤੁਹਾਡੇ ਤੋਂ ਲੱਗਿਆ ਕਿਹੜੀ ਨਹਿਰ ਸਟੇ ਗਰੀ ਮੈਂ ਆਪਣਾ ਮੋਗਾ ਰੋਪੇ ਪਾਸੇ ਹਸਪੀਟਲ ਵੀ ਤਾਂ ਕਿਵੇਂ ਸਟੇ ਕੋਈ ਆਫਿਸ ਵੀ ਬੰਨੇ ਹਾਂ ਤੇ ਹਾਂ ਨਾ ਆਪੇ ਦਾ ਤਾਂ ਦੱਸ ਕੀ ਕੰਮ ਇਹ ਰਾਹੀ ਪਿਆ ਸੀ ਫਿਰ ਇੱਕ ਆਲ ਮਕਾਦੋ ਕੀਤਾ ਦੱਸੀ

ਪ੍ਰੀਤ ਬਾਏ ਬਾਏ ਪ੍ਰੀਤ ਬਾਏ ਬਾਏ ਆ ਜਾਂਦੇ ਸਸੇ ਸੱਟਦੀ ਐ ਦੋਵਾਂ ਜੀਆਂ ਨੇ ਪ੍ਰੀਤ ਰਾਣੀ ਜਾਣ ਦੇ ਮਾਂ ਮੰਨੇ ਪ੍ਰੀਤ ਕਿਉਂ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਰਾਣੀ ਮੈਂ ਵੀ ਚੱਲੇ ਤੂੰ ਦੂਜਿਆਂ ਦੀ ਸਾਂਭਣੀ ਆ ਚੱਲ ਸਤ ਜਾਨੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਸਤ ਜਾਨੀ ਮੈਰੀ ਜਲਦੀ ਉਹਦੇ ਨਾਲ ਕਿਤੇ ਗਈ ਜਲਦੀ ਕੋੜੀ ਪ੍ਰੇਤ ਜਾਨੀ ਸੱਚੇ ਪ੍ਰੇਤ ਦਾੜੀ ਲਾਲਾ ਰਾਏ ਨਾਲ ਫੋਨ ਆਏ ਪ੍ਰੇਤ ਆ ਵੇ ਲੋਕੀ ਅੰਤ ਮਾੜਾ ਫੋਨ ਦਿੱਤਾ ਸਾਡਾ ਅੰਤ ਮਾੜਾ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤੇ ਇੰਨੇ ਕਾਲੇ ਕਰਾਏ ਨੇ ਮਾਰ ਕੇ ਪਰੇ ਕੀਤੀ ਕਿਉਂਕਿ ਅਸੀਂ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਕੀਤਾ ਸੀਗਾ ਇੱਕ ਰੀ ਨਹੀਂ ਦੋ ਰੀ ਨਹੀਂ ਕੀਤੀ ਰੀ ਨੇ ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰੀਤ ਡੈਡੀ ਮੈਨੂੰ ਦੱਸ ਕਿਉਂ ਮੋਢੇ ਕੱਢ ਉਤਾਰਿਆ ਸੀ ਸਰ ਇਹਦੀ ਦੋ ਵਰੀ ਕਰੇ ਅਸੀਂ ਦੇ ਲਿੱਤੇ ਹੀ ਹੱਥਾਂ ਤੇ ਜੋੜੇ ਸੀਗੇ ਪੁੱਤ ਨੂੰ ਕੋ ਕਹਿਣਾ ਮਾਰ ਜਾਂ ਮਾਰ ਜਾਂ ਇਹ ਦਿੱਨੇ ਸੀ ਇੱਕ ਆਦਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਗਰਨਾ ਆਪਣੇ ਨਾਲ ਚੁੰਦੀ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਪਾਲ ਕੁਝ ਦੇਣਾ ਚਾਹੁੰਦੇ ਕੋਣ ਆਪਣੀ ਪ੍ਰੇਤਨ ਜਿਨਾ ਨੂੰ ਫੇਰ ਹੱਥ ਜੋੜੇ ਮੈਂ ਆਹ ਕੁੱਤ ਰੇਲਾ ਇਹਦੇ ਤੋਂ 1.5 ਮਹੀਨਾ ਮੱਕ ਲੂ ਮੇਰੇ ਦਫ਼ਤਰ ਤੱਕ ਵੀ ਪਤਾ ਮੈਂ ਆਪ ਵੀ ਨਹਿਤੀ ਛਾਲ ਮਾਰਨ ਗਏ ਮੈਂ ਆਹ ਕੁੱਤ ਸਮਝ ਗਿਆ ਮੈਂ ਕੀ ਕੁੱਤਾ ਡਾਰੀ ਜਾਂਦਾ ਪਰ ਉਹ ਮੇਰੇ ਡਰ ਫਿਰ ਕੀ ਹੋਇਆ ਫਿਰ ਵੀ ਤਾਂ ਮੈਂ ਉਧਰ ਆਇਆ ਮੈਂ ਕਹਿੰਦਾ ਕੁੱਤਾ ਕੀ ਕਾਰਾ ਕੀਤਾ ਕੰਤੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਹੈ ਕਿਹੜੀ ਨਹਿਰ ਸਟੈਗ ਹੋਈ ਨੂੰ ਮੈਂ ਆਪਣਾ ਨੋਕਾਰ ਹੋਪੇ ਪਾਸ ਸੰਗੋਸਪੀ ਤੋਂ ਵੀ ਤਾਂ ਕਿਵੇਂ ਸਟੈਗ ਪੂਰਾ ਕਿ ਬੰਨੇ ਅੱਜ ਹੀ ਮੈਂ ਆਪੇ